ਹਾਲਾਤ ਬਹੁਤ ਮਾੜੇ ਆ। ਇਹ ਕਰਕੇ ਬੇੜੀ ਦੇ ਕਿਤੇ ਔਖਾ ਸੌਖਾ ਰਾਤ ਹਨੇਰੇ ਸਨੇਰੇ ਬਿਮਾਰ ਸ਼ਮਾਰ ਹੋਏ ਬੰਦਾ ਤੇ ਕਿੱਦਾਂ ਕੀ ਕਰ ਸਕਦਾ? ਕੁਛ ਨਹੀਂ ਕਰ ਸਕਦਾ ਇੱਧਰ। ਇਹੀ ਹੈ ਜੀ, ਇਹਦੇ ਪੁਲ ਬਣਨਾ ਚਾਹੀਦਾ ਇੱਧਰ ਜੀ।
ਇੱਕ ਪਾਸੇ ਜਿੱਥੇ ਕਿਹਾ ਜਾਂਦਾ ਹੈ ਕਿ ਸਾਡਾ ਦੇਸ਼ ਬਹੁਤ ਤਰੱਕੀ ਕਰ ਗਿਆ ਹੈ, ਉੱਥੇ ਵੀ ਅਜੇ ਪੰਜਾਬ ਦੇ ਕਈ ਪਿੰਡ ਅਜਿਹੇ ਨੇ ਜੋ ਤੰਗੀਆਂ ਦਾ ਸਾਹਮਣਾ ਕਰ ਰਹੇ ਨੇ। ਤਸਵੀਰਾਂ ਨੇ ਗੁਰਦਾਸਪੁਰ ਦੇ ਸਰਹੱਦੀ ਕਸਬਾ ਦੀਨਾਨਗਰ ਇਲਾਕੇ ਦੇ ਮਕੌੜਾ ਪੱਤਨ ਤੇ ਰਾਵੀ ਦਰਿਆ ਤੇ ਬਣੇ ਆਰਜ਼ੀ ਲੱਕੜ ਦੇ ਪੁਲ ਦੀਆਂ, ਜਿੱਥੇ ਲੋਕਾਂ ਨੂੰ ਇੱਕ ਸਾਈਡ ਤੋਂ ਦੂਜੀ ਸਾਈਡ ਤੇ ਜਾਣ ਲਈ ਇਸ ਲੱਕੜ ਦੇ ਪੁਲ ਦਾ ਸਹਾਰਾ ਲੈਣਾ ਪੈਂਦਾ ਹੈ, ਜੋ ਕਿ ਬਰਸਾਤ ਦਾ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਚੁੱਕ ਦਿੱਤਾ ਜਾਂਦਾ ਹੈ, ਜਿਸ ਕਾਰਨ ਦਰਿਆ ਦੇ ਉਸ ਪਾਰ ਸਥਿਤ ਸੱਤ ਪਿੰਡਾਂ ਦੇ ਲੋਕਾਂ ਦਾ ਬਾਕੀ ਪਿੰਡਾਂ ਨਾਲੋਂ ਸੰਪਰਕ ਟੁੱਟ ਜਾਂਦਾ ਹੈ। ਸੱਤ ਪਿੰਡਾਂ ਦੇ ਲੋਕਾਂ ਕੋਲ ਹੁਣ ਆਰ-ਪਾਰ ਜਾਣ ਲਈ ਕੋਈ ਵੀ ਆਵਾਜਾਈ ਦਾ ਸਾਧਨ ਨਹੀਂ ਹੈ ਤੇ ਇੱਕੋ ਇੱਕ ਸਹਾਰਾ ਹੁਣ ਬਚਿਆ ਹੈ, ਉਹ ਹੈ ਕਿਸ਼ਤੀ, ਜਿਸ ਕਾਰਨ ਲੋਕਾਂ ਨੂੰ ਸਮਾਨ ਲਿਆਉਣ ਤੇ ਲਿਜਾਣ ਲਈ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨਾਂ ਵਿੱਚ ਜਦੋਂ ਰਾਵੀ ਦਾ ਪਾਣੀ ਵੱਧ ਜਾਵੇਗਾ ਤਾਂ ਇਹ ਕਿਸ਼ਤੀ ਵੀ ਹਟਾ ਦਿੱਤੀ ਜਾਵੇਗੀ। ਫਿਰ ਇਹਨਾਂ ਸੱਤਾਂ ਪਿੰਡਾਂ ਦੇ ਲੋਕਾਂ ਦਾ ਜਿਊਣ ਦਾ ਕੀ ਹਾਲ ਹੋਵੇਗਾ, ਉਹ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ। ਗੱਲਬਾਤ ਕਰਦਿਆਂ ਲੋਕਾਂ ਨੇ ਦੱਸਿਆ ਕਿ ਆਰਜ਼ੀ ਪੁਲ ਬਰਸਾਤ ਦਾ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਹੀ ਚੱਕ ਲਿਆ ਜਾਂਦਾ ਹੈ, ਜਿਸ ਕਾਰਨ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਿਰਫ ਇੰਨਾ ਹੀ ਨਹੀਂ, ਉਹ ਕਈ ਵਾਰ ਜ਼ਰੂਰੀ ਸਮਾਨ ਤੋਂ ਵੀ ਵਾਂਝੇ ਰਹਿ ਜਾਂਦੇ ਨੇ। ਇਸੇ ਕਰਕੇ ਇਹਨਾਂ ਪਿੰਡਾਂ ਦੇ ਲੋਕ ਕਈ ਵਾਰ ਚੋਣਾਂ ਦਾ ਵੀ ਬਾਈਕਾਟ ਕਰ ਚੁੱਕੇ ਨੇ। ਇਲਾਕੇ ਦੇ ਲੋਕਾਂ ਨੇ ਮੰਗ ਕੀਤੀ ਕਿ ਰਾਵੀ ਦਰਿਆ ਤੇ ਪੱਕਾ ਪੁਲ ਬਣਾਇਆ ਜਾਵੇ, ਜਿਸ ਦੀ ਮਨਜ਼ੂਰੀ ਮਿਲਣ ਦਾ ਐਲਾਨ ਕਾਫੀ ਸਮੇਂ ਪਹਿਲਾਂ ਹੀ ਹੋ ਚੁੱਕਿਆ ਹੈ, ਪਰ ਇਸ ਦੇ ਬਣਨ ਜਾਂ ਸ਼ੁਰੂ ਹੋਣ ਦਾ ਆਸਾਰ ਕੋਈ ਵੀ ਨਜ਼ਰ ਨਹੀਂ ਆ ਰਿਹਾ।
ਬੜਾ ਹੀ ਔਖਾ ਭਰਾਵਾ, ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਆਉਣ ਜਾਣ 'ਚ ਕਿੰਨੀ ਦਿੱਕਤ ਹੈਗੀ ਆ, ਬੱਚਿਆਂ ਨੂੰ ਪੜ੍ਹਾਉਣ ਦੀ ਕਿੰਨੀ ਦਿੱਕਤ ਹੈਗੀ ਆ। ਅੱਦਾਂ ਆਪਾਂ ਸਾਡਾ ਮੁੰਡਾ ਆ, ਉਹ ਝਪਕਰੇ ਸਕੂਲ ਜਾਂਦਾ ਆ, ਨੌ ਮਹੀਨੇ ਤਾਂ ਅਸੀਂ ਭੇਜ ਲੈਂਦੇ ਹਾਂ, ਹੁਣ ਇਹ ਤਿੰਨ ਚਾਰ ਮਹੀਨੇ ਸਾਡੇ ਲਈ ਕਿੰਨੇ ਔਖੇ ਆ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਜੇ ਅਸੀਂ ਘਰ ਔਨਲਾਈਨ ਕਲਾਸਾਂ ਲਾਈ ਤਾਂ ਨੈਟਵਰਕ ਵੀ ਨਹੀਂ ਹੈਗਾ, ਤੇ ਕਿਸ ਤਰ੍ਹਾਂ ਸਾਨੂੰ ਪਤਾ ਨਾ ਕਿੰਨਾ ਮਾੜਾ ਹਾਲ ਹੈਗਾ ਇੱਧਰ ਦਾ, ਬਹੁਤ ਬੁਰਾ ਹਾਲ ਹੋਏਗਾ ਇੱਧਰ, ਪਰ ਕੀ ਕਰਨਾ, ਕੱਢ ਮੰਗ ਪੱਕੇ ਪੁਲ ਦੀ ਆ।
ਹਾਲਾਤ, ਮੈਂ ਮੇਰੀ ਜ਼ਮੀਨ ਹੈ ਜੀ ਇਹ ਸਾਰੀ ਇੱਥੋਂ ਰੋਡ ਦੇ ਕੰਢੇ ਕੰਢੇ ਲੱਗਦੀ ਹੈ ਸਾਰੀ। ਕਾਫੀ ਨੁਕਸਾਨ ਵੀ ਪਬਲਿਕ ਕਰਦੀ ਹੈ, ਪਰ ਅਸੀਂ ਕਿਸੇ ਨੂੰ ਵੀ ਕਦੀ ਅੱਜ ਤੱਕ ਕੁਛ ਨਹੀਂ ਕਿਹਾ ਵੀ ਚਲੋ ਯਾਰ, ਸਰਕਾਰਾਂ ਨੇ ਤਾਂ ਅੱਖਾਂ ਬੰਦ ਕੀਤੀਆਂ, ਆਪਾਂ ਤਾਂ ਸਹੀ ਤਰੀਕੇ ਨਾਲ ਸਾਰਾ ਭਾਈਚਾਰਾ ਹੈਗਾ ਆਪਣਾ ਇੱਥੇ, ਹੈ ਨਾ। ਹੁਣ ਵੀ ਅੱਜ ਇੱਧਰ ਫੇਰਾ ਲਗਾਉਣਾ, ਕਹਿੰਦੇ ਯਾਰ ਇੱਧਰ ਬੇੜੀ ਪਈ ਹੈ। ਮੈਂ ਕਿਹਾ ਚਲੋ ਦੇਖ ਕੇ ਆਈਏ ਇੱਥੇ ਥੋੜ੍ਹਾ ਬਹੁਤਾ। ਬਹੁਤ ਬੁਰੀ ਹਾਲਤ ਹੈ। ਕਾਗਜ਼ਾਂ ਵਿੱਚ ਤੇ ਬਿਆਸੀ ਪਰਸੈਂਟ ਕੰਮ ਹੋਇਆ ਪਿਆ ਇਹਦਾ, ਇੱਥੇ ਕੁਛ ਵੀ ਨਹੀਂ ਮਿਲਦਾ ਗਰਾਊਂਡ ਲੈਵਲ 'ਤੇ ਆਣ ਕੇ। ਚੰਗੀਆਂ ਉਪਜਾਊ ਜ਼ਮੀਨਾਂ ਜਿਹੜੀਆਂ ਨਾ, ਉਹ ਖਰਾਬ ਕਰ ਰਹੇ ਨੇ। ਕਿੰਨਾ ਪਾਣੀ ਵੇਸਟੇਜ ਹੋ ਰਿਹਾ, ਪਾਣੀ ਨਹੀਂ ਹੈਗਾ ਵਿੱਚ, ਮੋਟਰਾਂ ਦੇ ਪਾਣੀ ਕਿਤੇ ਕਿੰਨੀ ਪ੍ਰੋਬਲਮ, ਪੰਪ ਖਾਲੀ ਪਏ ਨੇ। ਸਰਕਾਰ ਕਿਉਂ ਇਹ ਪਾਣੀ ਵੇਸਟ ਹੋ ਜਾਂਦਾ ਸਾਰਾ, ਇਹਨੂੰ ਕਿਉਂ ਨਹੀਂ ਪਿਊਰੀਫਾਈ ਕਰਦੀ? ਮੇਰੀ ਏਜ ਫੋਰਟੀ ਥ੍ਰੀ ਦੇ ਕਰੀਬ ਹੈ ਤੇ ਮੈਂ ਜਦੋਂ ਦਾ ਇੱਧਰ ਚੱਕਰ ਲਗਾਉਣਾ, ਉਦੋਂ ਦੇ ਇਹੀ ਹਾਲਾਤ ਨੇ। ਪੁੱਲ ਪੈਂਦਾ ਚੁੱਕਿਆ ਜਾਂਦਾ, ਪੈਂਦਾ ਚ- ਸਰਕਾਰਾਂ ਆਉਂਦੀਆਂ, ਵੋਟ ਲੈਂਦੀਆਂ, ਰਾਜਨੀਤੀ ਖੇਲਦੀਆਂ ਵਿਚਾਰਿਆਂ ਨਾਲ, ਫਿਰ ਦੋ ਡੰਡੇ ਵਾਪਸ ਹੀ। ਦੇਖਿਆ ਹੀ ਹੈ ਵੀ ਕੀ ਹਾਲਾਤ ਹੈ।
ਹਾਲਾਤ ਬਹੁਤ ਮਾੜੇ ਆ। ਇਹ ਕਰਕੇ ਬੇੜੀ ਦੇ ਕਿਤੇ ਔਖਾ ਸੌਖਾ ਰਾਤ ਹਨੇਰੇ ਸਨੇਰੇ ਬਿਮਾਰ ਸ਼ਮਾਰ ਹੋਏ ਬੰਦਾ ਤੇ ਕਿੱਦਾਂ ਕੀ ਕਰ ਸਕਦਾ? ਕੁਛ ਨਹੀਂ ਕਰ ਸਕਦਾ ਇੱਧਰ। ਇਹੀ ਹੈ ਜੀ, ਇਹਦੇ ਪੁਲ ਬਣਨਾ ਚਾਹੀਦਾ ਇੱਧਰ ਜੀ। ਉਹਦੇ ਵਾਸਤੇ ਤਾਂ ਔਖਾ ਹੀ ਹੈ ਜੀ, ਪ- ਪਾਣੀ ਜ਼ਿਆਦਾ ਚੜ੍ਹ ਜੇ ਤੇ ਬੱਚੇ ਤੇ ਫਿਰ ਰਹਿਣ ਇੱਧਰ ਹੀ ਡੱਕ ਦੇਣਾ ਤਾਂ ਔਖੇ ਆ ਬਹੁਤ, ਹਾਲਾਤ ਮਾੜੇ ਆ ਜੀ। ਤੇ ਉਹ ਕਿੱਦਾਂ ਜਾ ਸਕਦਾ? ਕੋਈ ਕਿਤੇ ਵੀ ਨਹੀਂ ਜਾ ਸਕਦਾ। ਬੇੜੀ ਪਏ ਤੇ ਫੇਰ ਹੀ ਕ- ਜਾ ਸਕਦਾ, ਉੱਦਾਂ ਕਿੱਦਾਂ ਜਾ ਸਕਦਾ? ਇੱਥੇ ਕੋਈ ਹੈ ਕੋਈ ਮੈਡੀਕਲ ਸਹੂਲਤ ਕੋਈ ਵੀ ਨਹੀਂ ਇੱਧਰ। ਮੈਡੀਕਲ ਮੈਡੀਕਲ ਸਹੂਲਤ ਹੋਣੀ ਚਾਹੀਦੀ ਕੋਈ। ਹਾਂਜੀ, ਪੁਲ ਔਖਾ ਹੀ ਹੈ ਜੀ, ਮੈਡੀਕਲ ਸਹੂਲਤ ਹੋਣੀ ਚਾਹੀਦੀ ਫੇਰ ਹੀ ਆ, ਜਾਂ ਪੁਲ ਬਣਨਾ ਚਾਹੀਦਾ ਤੇ ਪੱਕਾ ਬਣਨਾ ਹੋਣਾ, ਇਹ ਫਾਇਦਾ ਵਾ ਜੀ।
ਮਲਾਹ ਦਾ ਕੰਮ ਕਰਦਾ ਮੈਂ ਜੀ। ਜਿਹੜੀ ਤਿੰਨ ਮਹੀਨੇ ਚੁੱਕੇ ਆਪਣਾ ਪੁਲ ਚੁੱਕਿਆ ਗਿਆ ਤੇ ਤਿੰਨ ਮਹੀਨੇ ਕਿਸ਼ਤੀ ਚੱਲੇਗੀ। ਦੋ ਕਿਸ਼ਤੀਆਂ ਸਾਡੇ ਕੋਲ, ਇੱਕ ਛੋਟੀ ਹੈ, ਇੱਕ ਇਹ ਵੱਡੀ ਕਿਸ਼ਤੀ ਹੈਗੀ ਹੈ। ਇਹ ਲਗਭਗ ਡੇਢ ਮਹੀਨਾ ਹੋ ਗਿਆ ਜੀ ਇਹਨੂੰ ਆਈ ਨੂੰ। ਕਿਸ਼ਤੀ ਸਵੇਰੇ ਚੱਲ ਪੈਂਦੀ ਹੈ ਜੀ, ਸੱਤ ਕੁ ਵਜੇ ਚੱਲ ਪੈਂਦੀ ਹੈ ਤੇ ਸ਼ਾਮੀ ਛੇ ਵਜੇ ਤੱਕ। ਹਾਂਜੀ।